ਸੋ ਦੋਸਤੋ, ਅਸੀਂ ਕੁੱਪ-ਕਲਾਂ ਦੇ ਵਿੱਚ ਪਹੁੰਚ ਚੁੱਕੇ ਹਾਂ। ਤੁਸੀਂ ਵੇਖ ਰਹੇ ਹੋ ਕਿ ਸਾਡੇ ਨਾਲ ਸਿੰਘ ਸਾਹਿਬ ਗੁਰੂ ਘਰ ਦੇ ਵਿੱਚੋਂ ਜੁੜ ਚੁੱਕੇ ਨੇ ਔਰ ਬਾਬਾ ਸਾਹਿਬ ਦੀ ਜਦੋਂ ਵੀ ਗੱਲ ਕਰਦੇ ਹਾਂ, ਕਿਉਂਕਿ ਬਾਬਾ ਸਾਹਿਬ ਨੇ ਸਮੁੱਚੀ ਮਾਨਵਤਾ ਲਈ ਉਹ ਕਦਮ ਚੱਕੇ ਨੇ, ਖਾਸ ਕਰਕੇ ਯਾਦ ਕਰਦੇ ਹਾਂ ਉਸ ਵੇਲੇ ਜਦੋਂ ਔਰਤਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਔਰਤ ਚਾਰ ਦੀਵਾਰੀ ਦੇ ਵਿੱਚ ਬੰਦ ਸੀ, ਲੇਕਿਨ ਉਹਨਾਂ ਦੀ ਆਜ਼ਾਦੀ ਵਾਸਤੇ ਬਾਬਾ ਸਾਹਿਬ ਨੇ ਜੋ ਕੀਤਾ ਉਸ ਦਾ ਨਤੀਜਾ ਇਹ ਹੋਇਆ ਕਿ ਮਤਲਬ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਸਾਹਿਬ ਨੇ ਵੀ ਇਸ ਦਾ ਮਤਲਬ ਉਸ ਗੱਲ ਨੂੰ ਕਿਹਾ ਹੈ ਕਿ ਉਸ ਨੂੰ ਆਪਾਂ ਕਿਵੇਂ ਮੰਦਾ ਕਹਿ ਸਕਦੇ ਹਾਂ ਜਿਹਨੇ ਕੁੱਲ ਮਾਲਕ ਨੂੰ ਜਨਮ ਦਿੱਤਾ ਹੋਇਆ ਹੈ। ਮੇਰੇ ਨਾਲ ਜਥੇਦਾਰ ਜੀ ਜੁੜੇ ਨੇ। ਸਭ ਤੋਂ ਪਹਿਲਾਂ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਮੌਕੇ ਤੇ ਸਰ?
ਅਸੀਂ ਤਾਂ ਬਾਬਾ ਸਾਹਿਬ ਦਾ ਜਨਮ ਦਿਨ ਮਨਾ ਰਹੇ ਹਾਂ ਜੀ।
ਜੀ ਜੀ।
ਪੂਰੇ ਜ਼ਿਲ੍ਹੇ ਪੱਧਰ ਦੀ ਪਹਿਲਾਂ ਬੱਚਿਆਂ ਨੂੰ ਨੌਲੇਜ ਦੇਣ ਵਾਸਤੇ, ਕਿਉਂਕਿ ਹਾਂ ਪੇਪਰ ਹੋਇਆ ਤੇ ਕੁਝ ਸਮਾਂ ਪਹਿਲਾਂ ਸਾਡੇ ਜਿਹੜੇ ਕਲੱਬ ਦੇ ਪ੍ਰਧਾਨ ਨੇ ਗੁਰਪ੍ਰੀਤ ਸਿੰਘ ਜੋਤੀ ਜੀ, ਉਹਨਾਂ ਵੱਲੋਂ ਇਹ ਉਦਮ ਉਪਰਾਲਾ ਕਰਿਆ ਜਾਂਦਾ, ਕਿਉਂਕਿ ਉਹਨਾਂ ਦੇ ਇੱਕ ਮਨ ਨੂੰ ਠੇਸ ਲੱਗੀ।
ਜੀ, ਪੇਪਰ ਹੋਇਆ ਉਹਨਾਂ ਦਾ ਨਾ? ਹਾਂਜੀ ਜੀ ਜੀ ਜੀ,
ਇੱਕ ਇੱਕ ਮਿੰਟ ਵਾਸਤੇ ਜ਼ਰੂਰੀ ਸੁਣਨ ਵਾਲੀ ਗੱਲ ਹੈ ਜੀ।
ਹਾਂ, ਬਿਲਕੁਲ ਬਿਲਕੁਲ
ਉਹਨਾਂ ਨੇ ਨਾ ਇੱਕ ਇੱਥੇ ਬਣੀ ਹੋਈ ਜਗ੍ਹਾ ਸਾਂਝੀ ਸੱਥ ਦੇ ਵਿੱਚ ਦੋ ਫੋਟੋਆਂ ਲਵਾ ਲਈਆਂ।
ਜੀ ਅੱਛਾ ਜੀ।
ਇੱਕ ਫੋਟੋ ਲਵਾ ਲਈ ਭਗਤ ਸਿੰਘ ਦੀ ਤੇ ਨਾਲ ਬਾਬਾ ਸਾਹਿਬ ਭੀਮ ਰਾਓ AMBADKar ਜੀ।
ਹਾਂ, ਓਕੇ
ਤੇ ਬੱਚੇ ਘੁੰਮਦੇ ਘੁੰਮਦੇ ਉੱਥੇ ਜਿੱਦਾਂ ਛੱਤ 'ਚ ਆਮ ਬੈਠ ਜਾਂਦੇ ਆ, ਤੇ ਬੱਚਿਆਂ ਨੂੰ ਪੁੱਛਿਆ ਗਿਆ ਵੀ ਆਹ ਫੋਟੋ ਕਿਹਦੀ ਆ?
ਜੀ, ਹਾਂ, ਹਾਂ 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 ਹਾਂ
ਉਹ ਕਹਿੰਦੇ ਜੀ ਇਹ ਭਗਤ ਸਿੰਘ ਦੀ। ਆਹ ਫੋਟੋ ਕਿਹਦੀ ਆ? ਕਹਿੰਦੇ ਜੀ ਇਹ ਊਧਮ ਸਿੰਘ ਦੀ।
ਜੀ,
ਬਾਬਾ ਸਾਹਿਬ ਦੇ ਬਾਰੇ ਨੌਲੇਜ ਨਹੀਂ, ਲੋਕਾਂ ਨੂੰ ਦੱਸੀ ਨਹੀਂ ਗਿਆ।
ਪਤਾ ਹੀ ਨਹੀਂ ਓਹੋ
ਉਹ ਬੱਚਿਆਂ ਨੂੰ ਉਹ ਚੀਜ਼ ਨਹੀਂ, ਮਤਲਬ ਕਿ ਇਹ ਸਾਡੇ ਜੋ ਗੁਰਪ੍ਰੀਤ ਸਿੰਘ ਜੋਤੀ ਨੇ ਇੱਥੋਂ ਦੇ ਕਲੱਬ ਦੇ ਪ੍ਰਧਾਨ ਨੇ, ਉਹਨਾਂ ਦੇ ਦਿਲ ਨੂੰ ਇਹ ਗੱਲ ਬਹੁਤ ਲੱਗੀ ਤੇ ਇਹ ਉਦੋਂ ਤੋਂ ਇਹ ਉਦਮ ਉਪਰਾਲਾ ਉਹਨਾਂ ਨੇ ਸ਼ੁਰੂ ਕਰਿਆ ਹੋਇਆ ਵੀ ਇੱਕ ਤਾਂ ਬੱਚਿਆਂ ਨੂੰ ਨੌਲੇਜ ਆਜੂ ਤੇ ਉਹਨਾਂ ਨੂੰ ਘੱਟੋ ਘੱਟ ਪਹਿਚਾਣ ਆਜੂ ਵੀ ਬਾਬਾ ਸਾਹਿਬ ਭੀਮ ਰਾਓ AMBADKar ਕੌਣ ਨੇ, ਜਿਨ੍ਹਾਂ ਦੀ ਬਦੌਲਤ ਅੱਜ ਸਾਡੇ ਵੱਡੇ ਰਾਸ਼ਟਰਪਤੀ ਤੱਕ ਅਸੀਂ ਅਹੁਦਿਆਂ ਤੇ ਪਹੁੰਚ ਚੁੱਕੇ।
ਜੀ ਜੀ ਜੀ, ਕੀ ਬਾਤ ਜੀ, ਹਾਂ ਬਿਲਕੁਲ ਪਹੁੰਚੇ ਆ। ਬਿਲਕੁਲ ਜੀ ਬਿਲਕੁਲ। ਜਥੇਦਾਰ ਜੀ ਨੇ ਬਹੁਤ ਵੱਡੀ ਵਧੀਆ ਗੱਲ ਸੁਣਾਈ। ਜੋਤੀ ਵੀਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਜਦੋਂ ਠੇਸ ਇਨਸਾਨ ਨੂੰ ਲੱਗਦੀ ਹੈ ਉਸੇ ਵੇਲੇ ਹੀ ਕ੍ਰਾਂਤੀਆਂ ਜਿਹੜੀਆਂ ਹੁੰਦੀਆਂ ਨੇ। ਤੁਸੀਂ ਦੇਖੋ ਗੁਰੂ ਕੀ ਫੌਜ ਦੇਖ ਲਓ, ਜਿੰਨਾ ਵੀ ਆਪਾਂ ਸਿੱਖ ਇਤਿਹਾਸ ਨੂੰ ਪੜ੍ਹਦੇ ਹਾਂ, ਉਸ ਦੇ ਨਾਲ ਜੁੜਦੇ ਹਾਂ, ਤੇ ਉਹਦੇ ਪਿੱਛੇ ਕਿਤੇ ਨਾ ਕਿਤੇ ਇਹ ਹੀ ਹੈ ਕਿ ਜਦੋਂ ਵੀ ਕਿਤੇ ਜ਼ਿਆਦਤੀ ਹੋਈ ਹੈ, ਉਹ ਕਿਤੇ ਨਾ ਕਿਤੇ ਸਾਡੀਆਂ ਜਿਹੜੀਆਂ ਭਾਵਨਾਵਾਂ ਉਹ ਜ਼ਰੂਰ ਖੜੀਆਂ ਹੁੰਦੀਆਂ ਨੇ। ਜਥੇਦਾਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਸਾਰੇ ਬਹੁਤ ਹੀ ਵਧਾਈ ਦੇ ਪਾਤਰ ਹਾਂ। ਗੁਰਪ੍ਰੀਤ ਸਿੰਘ ਜੋਤੀ, ਇਹਨਾਂ ਦੀ ਸਮੁੱਚੀ ਟੀਮ, ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਵੈਲਫੇਅਰ ਸੁਸਾਇਟੀ ਕੁੱਪ ਕਲਾਂ ਵੱਲੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਬੱਚਿਆਂ ਦਾ ਪਹਿਲਾਂ ਲਿਖਤੀ ਔਰ ਪੇਂਟਿੰਗ ਮੁਕਾਬਲੇ ਕਰਵਾਏ ਗਏ ਨੇ, ਬਾਬਾ ਸਾਹਿਬ ਦੀ ਤਸਵੀਰ ਬਣਾਈ ਹੈ ਬੱਚਿਆਂ ਨੇ। ਸੋ ਅੱਜ ਬਹੁਤ ਹੀ ਵਧੀਆ ਦਿਨ ਆ ਇਹ। ਪਾਵਰ ਆਫ ਸੋਸ਼ਲ ਯੂਨਿਟੀ ਦੇ ਸਾਰੇ ਅਹੁਦੇਦਾਰ ਖੜੇ ਆ, ਸੋ ਜੱਸਲ ਸਾਹਿਬ ਖੜੇ ਆ, ਉਹਨਾਂ ਦਾ ਵੀ, ਹਰਬੰਸ ਸਿੰਘ ਜੀ ਸਰੌਦ, ਸਾਰੀ ਟੀਮ ਦਾ, ਇਹਨਾਂ ਦਾ ਵੀ ਧੰਨਵਾਦ ਕਰਦੇ ਆ।
ਜੱਸਲ ਸਾਹਿਬ।
ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਆ ਜੋ ਤੁਸੀਂ ਸਪੈਸ਼ਲ ਸਮਾਂ ਕੱਢ ਕੇ ਅੱਜ ਕੁੱਪ ਕਲਾਂ ਦੀ ਧਰਤੀ ਤੇ ਪਹੁੰਚੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਗੁਰਪ੍ਰੀਤ ਜੀ ਦੇ ਨਾਲ ਵੀ ਗੱਲਬਾਤ ਕਰਨੀ ਚਾਹੁੰਦਾ। ਜਦੋਂ ਇਨਸਾਨ ਨੂੰ ਉਹੀ ਗੱਲ ਹੈ ਨਾ, ਸੱਟ ਵੱਜਦੀ ਹੈ ਤਾਂ ਉਸ ਵੇਲੇ ਉਹਦਾ ਰਿਜ਼ਲਟ ਹਮੇਸ਼ਾ ਪੋਜ਼ਿਟਿਵ ਹੁੰਦਾ। ਹਾਲਾਂਕਿ ਉਸ ਰਿਜ਼ਲਟ ਤੱਕ ਪਹੁੰਚਣ ਵਾਸਤੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਸੇ ਨੇ ਕਿਹਾ ਕਿ ਜਦੋਂ ਮੁਸ਼ਕਲਾਂ ਆਉਂਦੀਆਂ ਨੇ, ਹੌਸਲੇ ਬੁਲੰਦ ਹੋ ਤਾਂ ਮੰਜ਼ਿਲ ਮਿਲ ਹੀ ਜਾਤੀ ਹੈ। ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭਾਰਤ ਜੀ। ਸਾਰੀ ਟੀਮ ਦੀ ਬਹੁਤ ਵਧਾਈ ਦੀ ਪਾਤਰ ਆ ਸਰਦਾਰ ਫਕੀਰ ਸਿੰਘ ਜੱਸਲ, ਜੋ ਪ੍ਰਧਾਨ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ, ਸਾਡੇ ਪਿੰਡ ਪਹੁੰਚਣ ਤੇ ਇਹਨਾਂ ਦਾ ਬਹੁਤ ਸਵਾਗਤ ਕੀਤਾ, ਧੰਨਵਾਦ ਕੀਤਾ ਜਾਂਦਾ ਜੀ, ਜੋ ਸਾਡੇ ਨਿੱਕੇ ਜਿਹੇ ਸੱਦੇ ਨੂੰ ਕਬੂਲਦੇ ਹੋਏ ਸਾਡੇ ਪਿੰਡ ਪਹੁੰਚੇ ਨੇ। ਸਾਡੀ ਸਾਰੀ ਹੀ doctor Bhim Rao Ambedkar welfare society ਵੱਲੋਂ ਇਹਨਾਂ ਦਾ ਧੰਨਵਾਦ, ਸਾਰੀ ਟੀਮ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਜੋ ਅਸੀਂ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਬੱਚਿਆਂ ਦੇ ਪੇਂਟਿੰਗ ਮੁਕਾਬਲੇ ਤੇ ਲਿਖਤੀ ਮੁਕਾਬਲੇ ਕਰਾਏ ਨੇ, ਜਿਹਦੇ ਵਿੱਚ ਚਾਰ ਪੰਜ ਸੌ ਬੱਚੇ ਨੇ ਭਾਗ ਲਿਆ ਅਤੇ ਟੀਚਰ ਸਾਹਿਬਾਨ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਡਿਊਟੀ ਦਿੱਤੀ।
ਕੀ ਬਾਤ,
ਸਾਡੇ ਪਿੰਡ ਦੀ ਨਗਰ ਪੰਚਾਇਤ ਦਾ ਬਹੁਤ ਧੰਨਵਾਦ ਜੀ। ਹੋਰ ਵੀ ਜਿੰਨੀਆਂ ਵੀ ਸੰਸਥਾਵਾਂ ਆਈਆਂ ਨੇ, ਸਭ ਦਾ ਸਾਡੀ ਟੀਮ ਦੇ ਵੱਲੋਂ welcome, ਧੰਨਵਾਦ ਕੀਤਾ ਜਾਂਦਾ ਜੀ, ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ ਨੂੰ ਕਬੂਲਦੇ ਹੋਏ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢਿਆ ਤੇ ਇਸ ਪ੍ਰੋਗਰਾਮ ਦੀ ਰੌਣਕ ਨੂੰ ਵਧਾਇਆ। ਸਭ ਦਾ ਧੰਨਵਾਦ ਜੀ। ਜੋ।
ਸ਼ੁਕਰੀਆ, ਮਿਹਰਬਾਨੀ ਗੁਰਪ੍ਰੀਤ ਜੀ। ਅਸੀਂ ਤੁਹਾਡੇ ਨਾਲ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ, ਡੈਫੀਨੇਟ ਕਰਾਂਗੇ ਸਰ। ਔਰ ਮੈਂ ਜੱਸਲ ਸਾਹਿਬ ਤੋਂ, ਕਿਉਂਕਿ ਤੁਸੀਂ ਪ੍ਰੋਗਰਾਮ ਸ਼ੁਰੂ ਕਰਨਾ, ਜੱਸਲ ਸਾਹਿਬ ਤੋਂ ਵੀ ਇੱਕ ਕਮੈਂਟ ਲੈਣੀ ਚਾਹੁੰਦਾ। ਗੁਆਰੇ ਤੋਂ ਵੀ ਮੇਰੇ ਵੀਰ ਪਹੁੰਚੇ ਹੋਏ ਨੇ, ਕਿਉਂਕਿ ਕੱਲ ਪ੍ਰੋਗਰਾਮ ਜਿਹੜਾ ਹੈ ਉਹ ਗੁਆਰੇ ਦੇ ਵਿੱਚ ਹੈ, ਉਸ ਤੋਂ ਬਾਅਦ ਦੋਰਾਹੇ ਦੇ ਵਿੱਚ ਹੈ। ਕੱਲ ਚੀਮਾ ਸਾਹਿਬ ਸੀਗਾ, ਪਰਸੋਂ ਕਿਤੇ ਹੈ, ਚੌਦਾਂ ਤਰੀਕ ਦਾ ਹੈਗਾ ਆ ਪਟਿਆਲੇ ਦੇ ਵਿੱਚ ਰਾਜਿੰਦਰਾ ਹਸਪੀਟਲ। ਮਤਲਬ ਇਹ ਸਾਰੀ ਮੰਜ਼ਿਲ ਦਾ ਛੋਟਾ ਜਿਹਾ ਕਮੈਂਟ ਚਾਹਾਂਗਾ। ਜਦੋਂ ਸੱਟ ਵੱਜਦੀ ਹੈ ਤਾਂ ਕਿਤੇ ਨਾ ਕਿਤੇ ਕ੍ਰਾਂਤੀ ਦੇ ਰੂਪ ਦੇ ਵਿੱਚ ਕੁਛ ਨਾ ਕੁਛ ਉੱਭਰ ਕੇ ਜ਼ਰੂਰ ਆਉਂਦਾ।
ਇਸੇ ਕਰਕੇ ਕਹਿ ਕੇ ਰਣ ਗਗਨ ਦਮਾਮਾ ਬਾਜੋ ਸਿੰਘੋ ਸਰਦਾਰ।
ਹੂੰ
ਸੋ ਜਦੋਂ ਮਨ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਸੁੱਟਦੀ ਹੈ ਤਾਂ ਉਹ ਇੱਕ ਨਵਾਂ ਮੋੜ ਲੈ ਕੇ ਆਉਂਦੀ ਹੈ।
ਜੀ, ਕੀ ਬਾਤ।
ਸੋ ਇਹਨਾਂ ਮੁੰਡਿਆਂ ਨੂੰ ਜਿਹੜਾ ਬਾਬਾ ਸਾਹਿਬ ਦੀ ਸੋਚ ਦੇ ਉੱਤੇ ਪਹਿਰਾ ਦੇ ਰਹੇ ਆ, ਮੈਂ ਬਹੁਤ ਬਹੁਤ ਵਧਾਈ ਦਿੰਦਾ, ਸਾਰੀ ਪੂਰੀ ਟੀਮ ਨੂੰ ਵਧਾਈ ਦਿੰਦਾ। ਔਰ ਖਾਸ ਕਰਕੇ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਬੱਚਿਆਂ ਨੂੰ ਇਹ ਸਿਖਾ ਰਹੇ ਆ ਪੇਪਰ ਦੇ ਥਰੂ, ਉਹ ਜੇਕਰ ਬੱਚੇ ਆਪਣੇ ਮੰਜ਼ਿਲ ਨੂੰ ਹੁਣ ਤੋਂ ਸਿੱਖ ਜਾਣਗੇ ਤੇ ਹੋ ਸਕਦਾ ਬਹੁਤ ਅੱਗੇ ਵੱਧ ਜਾਣ।
ਹਾਂ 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 ਵਾਕਈ
ਨਹੀਂ ਤਾਂ ਉਹ ਜਿਹੜਾ ਸਲੋਗਨ ਤੁਸੀਂ ਮੈਨੂੰ ਬਾਹਰ ਪੁੱਛਿਆ ਵੀ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸੱਠ ਪੈਂਹਠ ਸਾਲ ਦਾ ਮੈਂ ਹੋ ਗਿਆ ਤੇ ਜੇ ਮੈਂ ਆਪਣੇ ਆਪ ਨੂੰ ਦੇਖਾਂ ਵੀ ਮੈਂ ਪਹਿਰਾ ਕਿੰਨਾ ਕੁ ਦਿੱਤਾ, ਹਰ ਇੱਕ ਨੂੰ ਇਹ ਦੇਖਣ ਦੀ ਲੋੜ ਆ।
ਪਹਿਰਾ ਦਿਆਂਗੇ ਜੀ। ਹੂੰ ਕਰਨੀ ਤੇ ਕਥਨੀ ਵਿੱਚ ਅੰਤਰ ਨਜ਼ਰ ਆਉਂਦਾ ਪ੍ਰਧਾਨ ਜੀ।
ਜੇ ਨਾ ਕਰਨੀ ਤੇ ਕਥਨੀ ਦੇ ਵਿੱਚ ਅੰਤਰ ਹੁੰਦਾ ਨਾ, ਤੇ ਹੁਣ ਤੱਕ ਤਾਂ ਸੰਸਦ ਤੇ ਕਬਜ਼ਾ ਆਰਾਮ ਦੇ ਨਾਲ ਬੈਠੇ ਕੇ ਕੀਤਾ ਹੁੰਦਾ।
ਕੀ ਬਾਤ, ਕੀ।
ਅਸੀਂ ਤਾਂ ਉੱਥੇ ਹੁਣ ਸੰਵਿਧਾਨ ਬਚਾਉਣ ਦੀਆਂ ਗੱਲਾਂ ਕਰਦੇ ਆਂ, ਜਿਹੜੇ ਸੰਵਿਧਾਨ ਬਚਾਉਣ ਲਈ ਉੱਥੇ ਬਿਠਾਏ ਆ ਉਹਨਾਂ ਨੂੰ ਅਸੀਂ ਪੁੱਛ ਨਹੀਂ ਸਕਦੇ।
ਹੂੰ ਕਿਉਂ ਨਹੀਂ ਪੁੱਛ ਸਕਦੇ? ਉਹਨਾਂ ਨੂੰ ਵੋਟਾਂ ਪਾ ਕੇ ਚੁਣ ਕੇ ਆਪਾਂ ਭੇਜਿਆ ਆ ਤਾਂ ਕਿ ਸਾਡੇ ਕੋਈ ਹੱਕਾਂ ਦੇ ਉੱਪਰ ਡਾਕਾ ਮਾਰਦਾ ਤੇ ਜਾ ਕੇ ਆਵਾਜ਼ ਬੁਲੰਦ ਕਰੋ। ਉਹਨਾਂ ਨੂੰ ਕੀ ਸੱਪ ਸੁੰਘ ਜਾਂਦਾ ਉੱਥੇ ਬੈਠ ਕੇ ਸਰ?
ਉਹਨਾਂ ਨੂੰ ਸੱਪ ਤਾਂ ਸੁੰਘਿਆ ਹੀ ਸੁੰਘਿਆ ਆ, ਪਰ ਉਹ ਸੱਪ ਨੂੰ ਲਾਹੁਣਾ ਕਿੱਦਾਂ ਆ, ਇਹਦੇ ਲਈ ਅਸੀਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ ਲੱਗੇ ਹੋਏ ਆ।
ਹੂੰ
ਕਿਉਂਕਿ ਸਾਡਾ ਜਿੰਨੀ ਦੇਰ ਤੱਕ ਸਵਾਰਥ ਆਪਣਾ ਅੱਗੇ ਆਉਂਦਾ ਆ, ਉਨੀ ਦੇਰ ਤੱਕ ਕਿਸੇ ਨੂੰ ਅਸੀਂ ਸਬਕ ਸਿਖਾਉਣ ਦੇ ਕਾਬਿਲ ਨਹੀਂ ਹੋ ਸਕਦੇ।
ਹੂੰ
ਕਿਉਂਕਿ ਗੁਰੂਆਂ ਨੇ ਜਿਹੜੀ ਸੋਚ ਦਿੱਤੀ ਹੋਈ ਆ ਕਿ ਪਹਿਲਾਂ ਆਪਣੇ ਆਪ ਨੂੰ ਤਿਆਗ, ਆਪਣੇ ਲੋਭ ਮੋਹ ਹੰਕਾਰ ਨੂੰ ਛੱਡ, ਫਿਰ ਤੂੰ ਮਨੁੱਖਤਾ ਲਈ ਕੁਝ ਕਰ ਸਕਦਾ, ਨਹੀਂ ਤਾਂ ਕੁਝ ਵੀ ਨਹੀਂ ਹੋਣਾ।
ਜੀ, ਬਿਲਕੁਲ ਜੀ, ਬਿਲਕੁਲ। ਮਨੁੱਖਤਾ ਵਾਸਤੇ ਜੇ ਆਪਾਂ ਜੁੜਨਾ ਹੈ ਤਾਂ ਲੋਭ ਮੋਹ ਹੰਕਾਰ ਨੂੰ ਛੱਡਣਾ ਪਏਗਾ। ਔਰ ਗੁਆਰਾ ਵਿਖੇ ਕੱਲ ਪ੍ਰੋਗਰਾਮ ਹੈ, ਮੈਨੂੰ ਲੱਗਦਾ ਕਿ ਪਿਛਲੇ ਸਾਲ ਵੀ ਆਪਾਂ ਉਸ ਪਿੰਡ ਦੇ ਵਿੱਚ ਗਏ ਸੀਗੇ, ਬੜਾ ਪਿਆਰ, ਬੜੀ ਸਤਿਕਾਰ, ਬੜੀ ਇੱਜ਼ਤ ਦਿੱਤੀ ਸੀ ਇਸ ਪਿੰਡ ਵਾਸੀਆਂ ਨੇ। ਔਰ ਔਰ ਮੈਨੂੰ ਦੱਸ ਕੇ ਖੁਸ਼ੀ ਹੁੰਦੀ ਹੈ ਕਿ ਸਾਢੇ ਤਿੰਨ ਕਨਾਲਾਂ ਜਗ੍ਹਾ ਜਿਹੜੀ ਹੈ ਅਠਾਰਾਂ ਸੌ ਪੰਦਰਾਂ ਗਜ, ਉਹ ਜਿਹੜੀ ਜਗ੍ਹਾ ਪਾਵਰ ਆਫ ਸੋਸ਼ਲ ਯੂਨਿਟੀ ਨੇ ਲਈ ਹੈ, ਉਹਦੇ ਵਾਸਤੇ ਇਹਨਾਂ ਨੇ ਪੈਸੇ ਇਕੱਠੇ ਕਰਕੇ ਵੀ ਭੇਜੇ ਹੈ। ਸੋ ਕੱਲ ਕਿਸ ਤਰ੍ਹਾਂ ਦੀ ਪ੍ਰੋਗਰਾਮ ਹੈ ਸਰ, ਕੀ ਪ੍ਰੋਗਰਾਮ ਦੀ ਪਲੈਨਿੰਗ ਹੈ ਕੱਲ ਦੀ?
ਸਰ, ਅਸੀਂ ਦੋ ਹਜ਼ਾਰ ਪੰਦਰਾਂ ਤੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਦੇ ਨਾਂ ਤੇ ਜੋ ਕਲੱਬ ਹੈ ਉਹ ਚਲਾ ਰਹੇ ਹਾਂ, ਤੇ ਹਰ ਵਾਰ ਅਸੀਂ ਸਾਡਾ ਇਹ ਉਪਰਾਲਾ ਹੁੰਦਾ ਵੀ ਜੋ ਸਰਕਾਰੀ ਸਕੂਲਾਂ ਦੇ ਬੱਚੇ ਨੇ, ਅਸੀਂ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਮੋਟੀਵੇਟ ਕਰ ਸਕੀਏ, ਕਿਉਂਕਿ ਜਿਹੜਾ ਸੁਲਝਿਆ ਹੋਇਆ ਇਨਸਾਨ ਹੈ ਉਹਨਾਂ ਨੂੰ ਬਾਬਾ ਸਾਹਿਬ ਬਾਰੇ ਪਤਾ ਹੈ।
ਜੀ
ਅਸੀਂ ਜਿਹੜੀ ਪਨੀਰੀ ਹੈ, ਸਾਡਾ ਉਪਰਾਲਾ ਇਹ ਰਿਹਾ ਵੀ ਅਸੀਂ ਆਪਣੀ ਪਨੀਰੀ ਨੂੰ ਜਾਗ ਲਾਈਏ।
ਹੂੰ
ਸਾਡਾ ਮੇਨ ਮਕਸਦ ਪਨੀਰੀ ਨੂੰ ਜਾਗ ਲਾਉਣਾ ਰਿਹਾ, ਕਿਉਂਕਿ ਉਹ ਜਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਕਿਹਾ ਸੀ, ਜਬ ਤੀਰ ਲਾਗੇ ਤਬ ਰੋਸ ਜਾਗੇ।
ਅਬੇ ਰੋ,
ਜਦੋਂ ਆਪਣੇ ਸੀਨੇ ਤੇ ਕੋਈ ਸੱਟ ਲੱਗਦੀ ਹੈ ਉਦੋਂ ਹੀ ਆਪਾਂ ਕਿਸੇ ਵੀ ਕੰਮ ਨੂੰ ਕਰਨ ਲਈ ਤਿਆਰ ਹੁੰਦੇ ਹਾਂ, ਅਦਰਵਾਈਜ਼ ਕੋਈ ਕੰਮ ਆਪਾਂ ਤਿਆਰ ਕਰਨ ਵਾਸਤੇ ਤਿਆਰ ਨਹੀਂ ਹੁੰਦੇ। ਹੁਣ ਕੱਲ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ ਜੀ, ਕੱਲ ਇੱਕ ਤਾਂ ਬਾਬਾ ਸਾਹਿਬ ਦੇ ਸੰਬੰਧ ਦੇ ਵਿੱਚ ਭਾਸ਼ਣ ਮੁਕਾਬਲੇ ਨੇ, ਤੇ ਸਾਰੇ ਬੱਚਿਆਂ ਨੂੰ ਪਹਿਲੀ ਤੋਂ ਲੈ ਕੇ ਦਸਵੀਂ ਕਲਾਸ ਤੱਕ ਸਾਰੇ ਬੱਚਿਆਂ ਨੂੰ ਜਿਹੜਾ ਸਟੇਸ਼ਨਰੀ ਦਾ ਸਮਾਨ ਹੈ ਜੀ ਉਹ ਪ੍ਰੋਵਾਈਡ ਕੀਤਾ ਜਾਊਗਾ ਜੀ।
ਬਹੁਤ ਅੱਛੀ ਗੱਲ ਹੈ ਐਜੂਕੇਸ਼ਨ ਦੇ ਨਾਲ ਜੁੜਨਾ। ਲਾਸਟ ਆਪਾਂ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਜੀ ਜੁੜੇ ਨੇ, ਉਹਨਾਂ ਨਾਲ ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ ਕਿਉਂਕਿ ਕੁੱਪ ਕਲਾਂ ਦੇ ਸਰਪੰਚ ਸਾਹਿਬ ਦੀ ਅ, ਜਦੋਂ ਗੱਲਬਾਤ ਕਰਦੇ ਆ ਤੇ ਅ, ਸਤਨਾਮ ਸਿੰਘ ਜੀ ਬੜੇ ਖੁਸ਼ ਹੋ ਜਾਂਦੇ, ਕਹਿੰਦੇ ਬਹੁਤ ਹੀ ਅਗਾਂਹ ਵਧੂ ਸੋਚ ਦੇ ਮਾਲਕ ਨੇ ਔਰ ਹਮੇਸ਼ਾ ਹਮੇਸ਼ਾ ਕੁਝ ਬੱਚਿਆਂ ਲਈ ਕਰਨਾ ਚਾਹੁੰਦੇ ਨੇ, ਕੁਝ ਨਗਰ ਵਾਸਤੇ ਕਰਨਾ ਚਾਹੁੰਦੇ ਨੇ, ਔਰ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਦੇਖੋ ਕੁਰਸੀਆਂ ਸਦਾ ਨਹੀਂ ਰਹਿੰਦੀਆਂ, ਤਾਂ ਕਿ ਉਹਨਾਂ ਨੂੰ ਇਹ ਉਦਾਹਰਣ ਮਿਲੇ ਕਿ ਜੇ ਉਹਨਾਂ ਨੇ ਇਹ ਕੰਮ ਕੀਤਾ ਤੇ ਅਸੀਂ ਇਹ ਕਰੀਏ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭਾਰਤ ਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ ਹੋ ਅੱਜ ਮੌਕੇ ਤੇ ਸਰ?
ਅੱਜ ਦੇ ਵਿਸ਼ੇ ਤੇ ਜੀ ਪਹਿਲਾਂ ਤਾਂ ਸਾਰੀ ਸੰਗਤ ਨੂੰ ਜੀ ਆਇਆਂ ਨੂੰ, ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ ਜੋ ਸੰਗਤਾਂ ਆਈਆਂ ਨੇ, ਸਭ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਆ ਜੀ।
ਜੀ।
ਤੇ ਮੈਂ ਤਾਂ ਸੰਦੇਸ਼ ਇਹੀ ਦੇਣਾ ਚਾਹੁੰਦਾ ਵੀ ਭਾਈ ਨਗਰ ਦੇ ਵਿੱਚ ਪਿਆਰ ਇਤਫਾਕ ਨਾਲ ਰਹੋ, ਭਾਈਚਾਰਕ ਸਾਂਝ ਕਾਇਮ ਰੱਖੋ ਤੇ ਬਾਬਾ ਸਾਹਿਬ ਦੇ ਮਤਲਬ ਸੋਚਾਂ ਤੇ ਵਿਚਾਰਾਂ ਤੇ ਚੱਲੋ।
ਬਹੁਤ ਖੂਬ।
ਉਹ ਕੀ ਕਹਿ ਕੇ ਗਏ ਨੇ ਆਪਾਂ ਨੂੰ, ਉਹਨਾਂ ਦੇ ਮਤਲਬ ਪੂਰਨਿਆਂ ਤੇ ਚੱਲਣ ਦਾ ਮਤਲਬ ਉਹ।
ਹੂੰ ਬਿਲਕੁਲ ਬਿਲਕੁਲ ਸਰਪੰਚ, ਦੇਖੋ ਬਹੁਤ ਘੱਟ ਸ਼ਬਦਾਂ ਵਿੱਚ ਬਹੁਤ ਕੁਝ ਕਹਿਣਾ।
ਹਾਂਜੀ।
ਭਾਈਚਾਰਕ ਸਾਂਝ, ਜਿਸ ਨਗਰ ਦੇ ਵਿੱਚ ਭਾਈਚਾਰਕ ਸਾਂਝ ਹੈ ਉੱਥੇ ਸਭ ਕੁਝ ਹੈ। ਜਿੱਥੇ ਖੁਸ਼ੀ ਹੈ ਉੱਥੇ ਅਕਾਲ ਪੁਰਖ ਦੀ ਦਇਆ ਬਖਸ਼ਿਸ਼ ਤਾਂ ਕਦੇ ਰੋਕ ਹੀ ਨਹੀਂ ਸਕਦੀ, ਉਹ ਨਗਰ ਤੇ ਵੀ ਹੋਵੇ, ਚਾਹੇ ਪਰਿਵਾਰ ਤੇ ਹੋਵੇ, ਚਾਹੇ ਇੱਕ ਸ਼ਖਸ ਤੇ ਹੋਵੇ। ਸੋ ਦੋਸਤੋ, ਗੱਲਾਂ ਬਾਤਾਂ ਕਰ ਲਈਆਂ, POSU-NAMA ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅੱਜ ਦਾ ਪੂਰੇ ਦਾ ਪੂਰਾ ਫੰਕਸ਼ਨ ਹੈ, ਪੂਰੀ ਦੀ ਪੂਰੀ ਜਿਹੜੀ ਗੱਲਬਾਤ ਹੈ ਇਹ POSU-NAMA ਚੈਨਲ ਤੇ ਕੱਲ ਟੈਲੀਕਾਸਟ ਹੋਏਗੀ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਤੇ ਸ਼ੇਅਰ ਕਰੋ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸੋਹਤਾ, ਕੁੱਪ ਕਲਾਂ, ਜ਼ਿਲ੍ਹਾ ਮਲੇਰਕੋਟਲੇ ਤੋਂ POSU-NAMA ਚੈਨਲ ਲਈ।